ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਇੱਕ ਬਿਲਕੁਲ ਨਾਰਮਲ ਜਿਹੇ ਰੇਟ 'ਚ ਗਾਂ ਤੁਹਾਨੂੰ ਦਿਖਾਉਣੀ ਹੈ, ਜਿਹਦੇ ਮਗਰ ਬੱਚਾ ਵੀ ਹੈਗਾ ਵਾ, ਥੋੜੀ ਕੁੱਚੇ ਬੱਚੇ ਦੀ ਆ। ਤੇ ਇੱਕ ਆ ਤਾਜੀ ਸੂਈ ਝੋਟੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਪੰਜਾਬ ਵਾਲੀ ਜਰਸੀ ਤੁਹਾਨੂੰ ਕਾਫੀ ਕਮਾਲ ਦੀ ਛੋਟੇ ਜਿਹੇ ਚਿਹਰੇ ਵਾਲੀ ਜਰਸੀ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ, ਕਾਫੀ ਖੂਬਸੂਰਤ ਜਰਸੀ ਆ ਜਿਹੜੀ ਪੰਜਾਬ ਵਾਲੀ ਜਰਸੀ ਆ, ਚੰਗੇ ਵਜਨ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ ਸਿਹਤ ਵਧੀਆ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਮਾਲ ਫਿਰ ਉਹਦੇ ਨਾਲ?
ਹਾਂਜੀ, ਵੇਖਦੇ ਜਾਂਦੇ ਵੀਰ ਜੀ, ਉਸੇ ਵੇਲੇ ਵੇਖ ਗਿਆ ਜੀ।
ਠੀਕ ਆ।
ਛੋਟ ਤੇ ਫੋਨ ਕਾਫੀ ਆ ਜਾਂਦੇ ਜੀ, ਬਹੁਤ ਜ਼ਿਆਦਾ ਵੀਰ ਜੀ।
ਕਿੰਨਾ ਕੁ ਫੋਨ ਫਾਨ ਆ ਜਾਂਦੇ ਫਿਰ?
ਫੋਨ ਵਾਲੀ ਤੇ ਡੰਗਰ ਹੁਣ ਤਿੰਨ ਚਾਰ ਹੁੰਦੇ, ਫੋਨ ਬਹੁਤ ਜ਼ਿਆਦਾ ਆਉਂਦਾ ਹੈ।
ਅੱਛਾ ਅੱਛਾ, ਮਤਲਬ ਰੌਣਕ ਲੱਗੀ ਰਹਿੰਦੀ ਆ ਕਿ।
ਪੂਰੀ ਰੌਣਕ, ਹਾਂਜੀ, ਵਧੀਆ ਫੋਨ ਤੇ।
ਤੇ ਇਹ ਆ ਕਿ ਚਲੋ ਰੇਟ ਵੀ ਜਾਇਜ਼ ਹੁੰਦੇ ਆ, ਤੇ
ਹਾਂਜੀ ਹਾਂਜੀ, ਰੇਟ ਹੀ ਵੇਖਦਾ ਵੀਰ ਜੀ, ਰੇਟ ਬਿਲਕੁਲ ਜਾਇਜ਼ ਹੋਊਗਾ ਤੇ ਉਹੀ ਡੰਗਰ ਵੇਚਣਾ, ਤੁਹਾਨੂੰ ਪਤਾ।
ਅੱਜ ਵੀ ਜਾਇਜ਼ ਹੀ ਆ ਕੰਮ।
ਬਿਲਕੁਲ ਜਾਇਜ਼ ਹੈ ਰੇਟ ਵੀਰ ਜੀ, ਬਾਜ਼ਾਰ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਕੁਲਜਿੰਦਰ ਵੀਰ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਫਿਰ ਜਰਸੀ ਤੋਂ ਹੀ ਕਰ ਲਈਏ ਆਪਾਂ।
ਹਾਂਜੀ ਵੀਰ ਜੀ, ਜਰਸੀ ਤੋਂ ਕਰ ਦਿੰਦੇ।
ਠੀਕ ਹੈ, ਆਹ ਜਰਸੀ ਤੋਂ ਸ਼ੁਰੂਆਤ ਕਰਨੀ ਆ ਆਪਾਂ। ਕਾਫੀ ਪਿਆਰੀ ਜਰਸੀ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ ਚਿਹਰਾ ਇਹਦਾ ਲਾਗੇ ਦਾ ਇੱਕ ਵਾਰੀ, ਛੋਟੇ ਛੋਟੇ ਕੰਨ ਨੇ ਜਿਹੜੇ ਇਹਦੇ, ਪੰਜਾਬ ਵਾਲੀ ਜਰਸੀ ਆ ਜਿਹੜੀ, ਤੇ ਥਣ ਵੀ ਇਹਦੇ ਲਾਗੇ ਦਾ ਦੇਖ ਸਕਦੇ।
ਨਹੀਂ, ਠੰਡੀ ਸੀਲ ਹੈ ਵੀਰ ਜੀ ਵੱਛੀ, ਬਿਲਕੁਲ ਬਹੁਤ ਚੰਗੀ ਵੱਛੀ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀਰ ਜੀ ਪਹਿਲਾਂ ਨੇ ਤੇ ਕੱਢਿਆ ਘਰ ਵਾਲਿਆਂ ਦੇ ਸੋਲਾਂ ਸਤਾਰਾਂ ਕਿਲੋ, ਐਰਕੀ ਵੀਹ ਤੋਂ ਪਲੱਸ ਹੀ ਆਊਗੀ ਵੱਛੀ।
ਅੱਛਾ, ਇਹ ਆ ਕਿ ਸਾਂਭੀ ਸੁੰਬੀ ਵੀ ਚੰਗੀ ਰੀਝ ਨਾਲ ਵਾ।
ਹਾਂਜੀ, ਵੀਹ ਤੋਂ ਤਾਂ ਜਣਾ ਇਹ ਸ਼ਹਿਦ ਆਉਂਦਾ ਵੱਛੀ ਦਾ ਥਣਾ ਜੀ। ਮੈਂ ਨਾ ਵੀਰ ਜੀ ਕਿਸੇ ਪਾਸਿਓਂ ਨਹੀਂ ਖੁੰਜੀ ਵੱਛੀ।
ਹਾਂਜੀ,
ਆਹ ਵੇਖੋ, ਇਹ ਸ਼ਹਿਦ ਹੁੰਦਾ ਥਣਾ ਜੀ।
ਹਾਂ ਦੇਖ ਸਕਦੇ ਜੀ, ਭਾਵੇਂ ਇਤਨੇ ਪਾਸੇ ਅਜੇ ਬਿਲਕੁਲ ਹੀ ਸ਼ਾਇਦ ਆਉਂਦਾ ਜਿਹੜਾ।
ਇਹ ਵੱਛੀ ਨੂੰ ਸੂਣ ਦਾ ਨਹੀਂ ਪਤਾ ਵੀ, ਵੱਛੀ ਦੇ ਦਿਨ ਦਸ ਲੈਣੇ ਜੋ। ਆਹ ਵੇਖੋ ਚੌਵਾਂ ਥਣਾਂ,
ਹਾਂ ਦੇਖ ਸਕਦੇ।
ਆਹ ਵੇਖਿਓ
ਠੀਕ ਆ,
ਵੱਛੀ ਵੀਰ ਜੀ ਵੀਹ ਪਲੱਸ ਜਾਊਗੀ, ਵੀਹ ਤੋਂ ਤਾਂ ਤਾਂ ਹੀ ਦੁੱਧ ਕੱਢੂਗੀ।
ਠੀਕ ਆ,
ਪਹਿਲਾਂ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਵੱਛੀ ਨੇ ਕੱਢਿਆ।
ਠੀਕ ਆ।
ਹਾਂਜੀ, ਬਾਕੀ ਇਹ ਵੀ ਦੰਦਾਂ ਦੀ ਵੱਛੀ ਵੀਰ ਜੀ।
ਤੋਰ ਦੋ ਫਿਰ ਇੱਕ ਵਾਰੀ। ਠੀਕ ਆ।
ਹਾਂਜੀ, ਹੌਲੀ ਹੌਲੀ
ਬਾਕੀ ਕਾਫੀ ਖੂਬਸੂਰਤ ਵੈੜ ਹੈ, ਜਿਹੜੇ ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਜਰਸੀਆਂ ਦੇ,
ਥਣ ਭਾਂਡਾ ਬਿਲਕੁਲ ਸਾਫ਼ ਵੀਰ ਜੀ, ਵੱਛੀ ਪਲੀ ਜੁੜੀ, ਉੱਤੋਂ ਵੀ ਸਿੱਧੀ ਗੱਡ ਰੰਗੂ ਵੇਖੋ ਵੱਛੀ।
ਤਿਆਰ ਹੋਣੀ ਹੈ ਅਜੇ ਪੂਰੀ ਹੈ।
ਲੈ
ਲੈ ਜਾਓ ਜੀ, ਇੱਕ ਮਿੰਟ ਰੁਕ ਕੇ ਵੀਰ ਜੀ, ਤੇ ਚਿਹਰਾ ਦਿਖਾ ਦਈਏ ਤਾਂ। ਹਾਂ ਦੇਖ ਸਕਦੇ ਜੀ,
ਹਾਂ ਵੇ
ਕਿੰਨੇ ਦੰਦ ਜੇ ਵੀਰ ਜੀ?
ਚੋਗੀ ਤੇ ਪੁੱਟਣ ਦੀ।
ਆਹ ਦੇਖ ਸਕਦੇ ਚਾਰ ਦੰਦ ਜਿਹੜੀ ਅਜੇ ਹੋਣ ਦੀ ਆ, ਅਜੇ ਹੋਈ ਨਹੀਂ ਆ। ਲੈ ਜਾਓ ਜੀ, ਚਾਰ ਦੰਦ ਆ ਤੇ ਸੂਆ ਵੀਰ ਜੀ ਦੂਸਰਾ ਆ।
ਦੂਜਾ ਸੂਆ ਵੀਰ ਜੀ ਪਹਿਲਾਂ ਨੇ ਕੱਢਿਆ ਸੋਲਾਂ ਸਤਾਰਾਂ ਕਿਲੋ ਦੁੱਧ ਵੱਛੀ ਨੇ।
ਖੀਰੀ ਨੇ ਜਿਹੜਾ ਵਾ ਦੁੱਧ ਪਹਿਲਾਂ ਖੀਰੀ ਪਹਿਲਾਂ ਸੂਈ ਹੋਊਗੀ ਤੇ ਜਿਹੜੀ ਹੁਣ ਚਾਰ ਦੰਦ ਸੂਣ ਦੀ।
ਖੀਰੀ ਵੱਛੀ ਸੂਈ, ਦੂਜਾ ਸੂਆ ਸੂਣੀ ਯਾਰ ਕੀ ਵੀਰ ਜੀ ਵੱਛੀ।
ਠੀਕ ਆ, ਤੇ ਬਾਕੀ ਆਪੇ ਕੋਈ ਵੀਰ ਸਮਝ ਲੈ ਵੀ ਚਾਰ ਦੰਦ ਚ ਦੂਸਰਾ ਸੂਆ ਸੂਣ ਦੀ ਆ।
ਵੀਰ ਜੀ ਉਹਨਾਂ ਕੋਲ ਜਰਸੀਆਂ ਹੀ ਚਾਰ ਵੱਛੀਆਂ ਜਰਸੀਆਂ ਉਹਨਾਂ ਕੋਲ ਆ।
ਅੱਛਾ
ਤੀਹ ਬੱਤੀ ਲੀਟਰ ਰਿਕਾਰਡ ਆ ਜਰਸੀ ਦਾ ਉਹਨਾਂ ਕੋਲ, ਪੰਜਾਬ ਦੀਆਂ ਜਰਸੀਆਂ ਇੱਧਰ ਵਾਲੀਆਂ ਜਿਹੜੀਆਂ।
ਅੱਛਾ, ਠੀਕ ਠੀਕ ਆ,
ਇਹ ਵੀ ਵੀਹ ਤੋਂ ਪਲੱਸ ਜਾਊਗੀ, ਪੂਰੀ ਫੁੱਲ ਗਰੰਟੀ ਮਿਲੀ ਵੱਛੀ ਦੀ।
ਠੀਕ ਆ। ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਵੱਛੀ ਦਾ ਜੇ ਤਾਂ ਇੱਕ ਦਿਨ ਸੂਪੀ ਵੱਛੀ, ਉਧਰ ਵੱਛੀ ਪਝੱਤਰ ਦੀ ਅੱਸੀ ਦੀ ਵੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਵੱਛੀ ਦਾ ਮੁੱਲ ਕਰ ਲਾਂਗੇ ਆਪਾਂ ਪੈਂਹਠ ਹਜ਼ਾਰ ਰੁਪਈਆ, ਤੇ ਜਿਹੜੀ ਹਾਂ ਨਾ ਛੋਟ ਹੀ ਕਰਨੀ ਸੱਠ ਹਜ਼ਾਰ ਦੇ ਵਿੱਚੋਂ, ਬਿਲਕੁਲ ਜਾਇਜ਼ ਵੱਛੀ ਵੀਰ ਜੀ।
ਅੱਛਾ ਅੱਛਾ, ਠੀਕ ਆ, ਸੱਠ ਹਜ਼ਾਰ ਚੋਂ ਛੋਟ ਕਰ ਦੋਗੇ ਇਹਦੇ।
ਤੇ ਜੇ ਕੋਈ ਛੋਟ ਹੀ ਕਰਨੀ ਹੈ। ਹਾਂਜੀ,
ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆਣ ਕੇ ਵੇਖੇ ਇੱਕ ਵਾਰੀ।
ਮੈਂ ਨਾ ਕੋਈ ਵੀਰ ਇੱਥੇ ਆਵੇ ਨਾ ਪਸੰਦ ਆਊਗੀ ਤਾਂ ਉਹਦਾ ਕਿਰਾਇਆ ਭਾੜਾ ਦੇਣਦਾਰ ਹੋਵਾਂਗੇ। ਕਿਸੇ ਪਾਸਿਓਂ ਕੋਈ ਆ ਕੇ ਚਵਾਨੀ ਦਾ ਨੁਕਸ ਕੱਢ ਦੇ ਵੱਛੀ ਦਾ, ਤੇ ਉਹਦੇ ਆਪਾਂ ਦੇਣਦਾਰ ਹੋਵਾਂਗੇ ਜੀ।
ਚਾਰ ਦੰਦ ਜਰਸੀ। ਠੀਕ ਆ, ਠੀਕ ਆ।
ਹਾਂਜੀ, ਆ ਝੋਟੀ ਸੂਈ ਹੈ ਵੀਰ ਜੀ, ਸੂਈ ਨੂੰ ਹੋ ਗਏ ਛੇ ਸੱਤ ਦਿਨ।
ਤੇ ਹੁਣ ਇੱਕ ਆ ਝੋਟੀ। ਠੀਕ ਆ।
ਤੇ ਥਣ ਭਾਂਡਾ ਬਹੁਤ ਜ਼ਿਆਦਾ ਕਮਾਲਾਂ ਦਾ ਥਣ ਵੇਖੋ, ਮੰਜੀ ਦੇ ਪਾਵਿਆਂ ਵਾਂਗੂ ਲੱਗੇ ਵੀਰ ਥਣ, ਕਿਸੇ ਪਾਸਿਓਂ ਨਹੀਂ ਖੁੰਝੀ ਝੋਟੀ।
ਅੱਛਾ, ਠੀਕ ਆ। ਪੀੜ੍ਹੀ ਤੇ ਪਾਵੇ ਤੇ ਸੁਣੇ, ਮੰਜੀ ਤੇ ਪਾਵੇ ਨਵਾਂ ਹੀ ਕੱਢਤਾ ਜਗ੍ਹਾ।
ਮੰਜੀ ਦੇ ਪਾਵੇ ਪੀੜੀ ਦੇ ਪਾਵੇ ਲਾ ਲਓ, ਮੰਜੀ ਦੇ ਪਾਵੇ, ਮੰਜੀ ਦੇ ਪਾਵਿਆਂ ਜਿੱਡੇ ਹੀ ਥਣ ਆ ਵੇਖੋ, ਕਿਹੜੇ ਕਿਹੜੇ ਲੰਮੇ ਥਾਂ ਤੇ ਝੋਟੀ ਸੀਲ ਅਦਰ ਵੇਖੋ।
ਠੀਕ ਹੈ, ਠੀਕ ਆ, ਠੀਕ ਆ, ਇਸ ਤਰ੍ਹਾਂ ਹੀ।
ਆ ਵੇਖੋ ਜਿੱਦਾਂ ਮਰਜ਼ੀ ਕੋਈ ਥੱਲੇ ਬਹਿ ਜੇ।
ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਸੂਈ ਨੂੰ ਛੇ ਸੱਤ ਦਿਨ ਹੋ ਗਏ ਵੀਰ ਜੀ।
ਤੇ ਚਵਾ ਚੂ ਓਕੇ ਪੂਰਾ?
ਚੋਆ ਇੱਕ ਨੰਬਰ ਲੱਗਾ। ਬਾਕੀ ਬੱਚਾ ਮਾੜਾ ਲਾ ਕੇ ਵਿਖਾ ਦਿੰਦੇ ਜੀ ਸਿਰ ਖੋਲ।
ਅੱਛਾ, ਦਿਖਾ ਦਿਓ ਫਿਰ, ਛੱਡੋ ਬੱਚਾ। ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ ਹੁਣ?
ਦੁੱਧ ਵੀ ਜੀ ਇਹਦੇ ਥੱਲੇ ਦਸ ਤੋਂ ਗਿਆਰਾਂ ਲੀਟਰ ਵਿੱਚ ਹੋਊਗਾ, ਦੁੱਧ ਬਾਰਾਂ ਤੋਂ ਪਲੱਸ ਹੀ ਆਊਗੀ।
ਤਿਆਰ ਜਿਹੜਾ
ਕਿਹੋ ਜਿਹਾ ਥਣ ਭਾਂਡਾ ਝੋਟੀ ਦਾ, ਤਾਜ਼ਾ ਬੱਚਾ ਹੈ ਬਿਲਕੁਲ।
ਤਾਜ਼ਾ ਹੀ ਆ ਬੱਚਾ ਜਿਹੜਾ ਨਾ, ਪਸਮ ਗਈ ਆ ਜਿਹੜੀ, ਤੇ ਤੁਹਾਨੂੰ ਦਿਖਾਉਂਦੇ ਹਾਂ ਹੁਣੇ।
ਸੇਵਾ ਸੁਵਾ ਕਰਨਗੇ ਮੇਰੇ ਹਿਸਾਬ ਨਾਲ ਗਾਂ ਬੱਚੀ ਹੋਰ ਵੱਜਣੀ।
ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ, ਬਿਲਕੁਲ ਦੂਰ ਦੂਰ ਜਿਹੜਾ ਥਣ ਤੇ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਜਿਹੜਾ ਲੱਗਾ ਵਾ।
ਆਹ ਵੇਖੋ ਵੀਰ ਜੀ ਚਵਾ ਅਗਲੇ ਥਣਾਂ ਦਾ।
ਬਾਕੀ ਜਦੋਂ ਆਪਾਂ ਸਾਰੀਆਂ ਚੀਜ਼ਾਂ ਜਦੋਂ ਪੂਰੀਆਂ ਵੇਖਣੀਆਂ ਵਾ, ਫਿਰ ਨੋਰਮਲ ਨਾਲੋਂ ਥੋੜ੍ਹਾ ਤਰ੍ਹਾਂ ਵੀ ਰੇਟ ਦਾ ਵੀ ਫਰਕ ਪੈ ਜਾਂਦਾ ਵਾ। ਪਿੱਛੋਂ ਵੀ ਚੀਜ਼ਾਂ ਦੇ ਪੈਸੇ ਲੱਗ ਕੇ ਹੁੰਦੀਆਂ ਇਹੋ ਜਿਹੀਆਂ, ਜਦੋਂ ਆਪਾਂ ਥਣ ਹਵਾਨੇ ਦੀ ਸਫਾਈ ਵੇਖਣੀ ਹੁੰਦੀ ਪੂਰੀ।
ਹਾਂਜੀ, ਆਹ ਵੇਖੋ ਵੀਰ ਜੀ ਮਗਲੇ ਥਣਾਂ ਦਾ,
ਆਹ ਦੇਖ ਸਕਦੇ, ਬਿਲਕੁਲ ਸਾਫ਼ ਧਾਰ ਆ।
ਕੋਈ ਭੂਰ ਛੱਟਾ ਨਹੀਂ, ਧਾਰ ਪੋਲੀ ਪੂਰੀ, ਬਹੁਤ ਜ਼ਿਆਦਾ ਪੋਲਾ ਚਵਾ ਵੀਰ ਜੀ।
ਠੀਕ ਆ, ਤੇ
ਆਹ ਵੇਖੋ ਇਹਦੇ ਧਾਰ ਵਿਖਾਓ ਵੀਰ ਜੀ ਇਹਦੀ,
ਠੀਕ ਆ ਵੀਰ ਜੀ,
ਬਹੁਤ ਜ਼ਿਆਦਾ ਚਵਾਗ ਨੂੰ ਕਹਿ ਦੇਣਾ ਨਾ।
ਠੀਕ ਆ। ਚਲੋ ਤੋਰੋ ਹਾਂ ਇੱਕ ਵਾਰੀ ਨਾ ਫਿਰ।
ਆ
ਸੂਆ ਕਿੰਨਾ ਵੀਰ ਜੀ ਇਹਦਾ?
ਸੂਆ ਵੀਰ ਜੀ ਇਹ ਦੂਜਾ ਸੂਈ ਚ ਝੋਟੀ।
ਦੂਸਰਾ ਸੂਆ ਜੀ ਇਹਦਾ।
ਹਾਂਜੀ,
ਅਗਲੇ।
ਆਹ ਦੇਖ ਸਕਦੇ ਥੱਲੇ। ਬਾਕੀ ਜੇ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ, ਉਸ ਤਰ੍ਹਾਂ ਵੀ ਕੱਦ ਕਾਠ ਵੀ ਚੰਗਾ ਵਾ ਇਹਦਾ। ਆਹ ਦੇਖ ਸਕਦੇ ਜੀ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਆ?
ਮੁੱਲ ਵੀਰ ਜੀ ਝੋਟੀ ਇਹੋ ਜਿਹੀ ਤੇ ਭਾਵੇਂ ਇੱਕ ਵੀਹ ਦੀ ਵੇਚਦੀ ਏ, ਇੱਕ ਦਸ ਦੀ ਵਿਕਦੀ, ਝੋਟੀ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ, ਪਚਾਨਵੇਂ ਹਜ਼ਾਰ ਦੀ।
ਹਾਂਜੀ, ਠੀਕ ਆ। ਪਚਾਨਵੇਂ ਹਜ਼ਾਰ ਦੀ ਦੇ ਦੋਗੇ?
ਬਾਕੀ ਜੇ ਕੋਈ ਸਾਂਭ ਵਾਲਾ ਵੀਰ ਲੈ ਜਾਊਗਾ ਦੁੱਧ ਤੇਰਾਂ ਚੌਦਾਂ ਕਿਲੋ ਚੌ ਝੋਟੀ ਥੱਲੇ।
ਵਿੱਚੋਂ ਕਰ ਦੋਗੇ ਮਾਨਤਾਨ ਹੋਰ?
ਮਾਨ ਤਾਨ ਵੀਰ ਜੀ ਜਿਹੜੀ ਹਾਂ ਨਾ ਵਾ ਨੱਬੇ ਹਜ਼ਾਰ ਦੀ ਦੇ ਦਾਂਗੇ ਝੋਟੀ, ਬਿਲਕੁਲ ਜਾਇਜ਼ ਵੀਰ ਜੀ।
ਅੱਛਾ, ਨੱਬੇ ਹਜ਼ਾਰ ਦੀ ਦੇ ਦੋ।
ਇਹੋ ਜਿਹੀਆਂ ਇੱਕ ਦਸ ਇੱਕ ਵੀਹ ਵੀਹ ਦੀਆਂ ਵਿਕਦੀਆਂ ਪਰ ਨਹੀਂ ਮਿਲਦੀਆਂ।
ਠੀਕ ਹੈ, ਠੀਕ ਹੈ,
ਕਿਹੋ ਜਿਹਾ ਥਣ ਭਾਂਡਾ ਝੋਟੀ ਦੇ ਦੋ ਲੱਖ ਦਾ ਮੁੱਲ ਖਾਉਂਦੀ।
ਠੀਕ ਆ।
ਹਾਂਜੀ, ਇਹ ਦੇ ਦਾਂਗੇ ਨੱਬੇ ਚੋਂ ਛੋਟ ਕਰ ਦਾਂਗੇ।
ਨੱਬੇ 'ਚ ਚਲੋ ਕਰ ਦੋਗੇ ਮਾਨਕ ਫੋਨ ਲਾਵੇ।
ਹਾਂਜੀ, ਕਰ ਦਾਂਗੇ।
ਹੁਣ ਆ ਗਈ ਥੋੜਾ ਨੋਰਮਲ ਰੇਟ।
ਇਹ ਵੀਰ ਜੀ ਥੋੜੀ ਜਿਹੀ ਨਾ ਸੂਈ ਨੂੰ ਹੋ ਗਿਆ ਮਹੀਨਾ ਡੇਢ ਮਹੀਨਾ ਲਾ ਲੇ ਕੋਈ, ਦੁੱਧ ਹੈਗਾ ਦਸ ਕਿਲੋ ਇਹਦੇ ਥੱਲੇ, ਪੱਕਾ ਦਸ ਕਿਲੋ, ਚਵਾ ਪਸਮਾ ਇੱਕ ਨੰਬਰ, ਠੰਡੀ ਸੀਲ।
ਹਾਂਜੀ ਹਾਂਜੀ, ਪੱਕਾ ਦੁੱਧ ਹੈਗਾ ਇਹ ਦਸ ਲੀਟਰ। ਅੱਛਾ
ਇਹ ਆ ਵੀ ਹੁਣ ਥੋੜੀ ਚੋਗੇ ਲਿਆਂਦੀ, ਦੁਪਹਿਰੇ ਆਈ ਤੇ ਚਵਾ ਚੂ ਦੀ ਇੱਕ ਨੰਬਰ ਪੂਰੀ।
ਅੱਛਾ, ਪਾਸ ਕਰਕੇ ਲਿਆਂਦੀ ਹੈ।
ਹਾਂਜੀ,
ਠੀਕ ਆ। ਇਹ ਬਾਕੀ ਇਹ ਹੈ ਕਿ ਸਾਂਭੀ ਥੋੜੀ ਜਿਹੀ ਘੱਟ ਆ, ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊ।
ਮੈਂ ਨਾ ਵੀਰ ਜੀ ਇਹ ਲਈ ਸੇਵਾ ਨਹੀਂ ਹੈਗੀ ਮਾਸਾ ਵੀ, ਜਦੋਂ ਸੇਵਾ ਹੋਈ ਵਸ਼ੀ ਨੇ ਦੁੱਧ ਗਿਆਰਾਂ ਬਾਰਾਂ ਕਿਲੋ ਤੇ ਵਧੀਆ ਚੱਲ ਜਾਣਾ ਹੈ, ਦਸ ਕਿਲੋ ਦੁੱਧ ਹੈਗਾ ਤੇ ਚਵਾ ਤੇ ਪਸਮਾ ਬਹੁਤ ਸੋਹਣਾ।
ਅੱਛਾ, ਠੀਕ ਆ। ਬਾਕੀ ਇਹ ਆ ਕਿ ਸਾਰੀਆਂ ਗਰਮੀਆਂ ਨੇ ਦੁੱਧ ਚਵਾਈ ਜਾਣਾ ਵਾ।
ਹਾਂਜੀ, ਇੱਕ ਮੇਨ ਗੱਲ ਵੀਰ ਜੀ ਠੰਡੀ ਆ, ਠੰਡੀ ਸੀਲ ਬੜੀ ਆ।
ਅੱਛਾ,
ਐਨ ਚੋਈ ਥੋੜੀ ਚੋ ਕੇ ਲਿਆਂਦੀ, ਉਹਦਾ ਸੋਹਣੀ ਸਾਫ, ਥੱਲੇ ਦੀ ਬੜੀ ਸਾਫ ਆ।
ਚਵਾਈ ਕਰਕੇ ਜਿਹੜੀ ਕਹਿੰਦੇ ਕਿ ਲਿਆਂਦੀ ਆ।
ਚਵਾਈ ਕਰਕੇ ਆਈ ਵਸ਼ੀ ਨਾ, ਥਣ ਥੁਣ ਬਹੁਤ ਚੰਗਾ ਲੱਗਾ।
ਬਾਕੀ ਦੁੱਧ ਕੋਈ ਦਸ ਲੀਟਰ ਚੋ ਕੇ ਲੈ ਜੇ,
ਹਾਂਜੀ ਹਾਂਜੀ, ਦੋ ਟਾਈਮ ਤਿੰਨ ਟਾਈਮ ਚਵਾਈ ਕਰੇ। ਲੈ
ਬਾਕੀ ਦੁੱਧ ਦੀ ਕੋਈ ਵੀ ਚਵਾਈ ਕਰਕੇ ਲੈ ਜੇ।
ਚਵਾਈ ਕਰਕੇ ਥਣ ਥੁਣ ਬੜਾ ਵਧੀਆ ਵੀਰ ਜੀ ਲੱਗਾ, ਮੋਟਾ ਥਣ ਲੱਗਾ ਚਵਾਈ ਵਾਲਾ। ਆਹ ਬੱਚਾ ਇਹਦਾ ਵਿਖਾ ਦੇ ਬੱਚਾ।
ਤੇ ਤੇ ਆਹ ਥਣ ਵੀ ਇਹਦੇ ਲਾਗੇ ਦੇਖ ਸਕਦੇ ਜੇ। ਤੇ ਆਹ ਬੱਚਾ ਜਿਹੜਾ ਇਹਦਾ ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਕਿੰਨਾ ਰੱਖਣਾ ਫਿਰ ਆਪਾਂ?
ਮੁੱਲ ਵੀਰ ਜੀ ਵੱਛੀ ਦਾ ਤੇ ਮੁੱਲ ਪੰਜੀ ਕਰੀਏ, ਬਾਈ ਕਰੀਏ, ਬਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਵਿੱਚ ਹੋਰ ਕਰ ਦੋਗੇ ਮਨ?
ਹੋਰ ਵੀਹ ਹਜ਼ਾਰ ਦੀ ਪੱਕੀ ਹਾਂ ਨਾ ਦੇ ਦਾਂਗੇ, ਵਿੱਚੋਂ ਛੋਟ ਕਰ ਦਾਂਗੇ ਵੀਹ ਦੇ ਵਿੱਚੋਂ।
ਅੱਛਾ,
ਤੇ ਬਾਕੀ ਕੋਈ ਵੀਰ ਖੜੂਗਾ ਯਾਦ ਕਰੂ, ਚਵਾਕ ਬਹੁਤਾ ਵਧੀਆ ਲੱਗਾ ਵੱਛੀ।
ਠੀਕ ਹੈ ਜੀ।
ਹਾਂਜੀ, ਬਾਕੀ ਚਲੋ ਕੋਈ ਵੀ ਵੀਰ ਆ ਗਿਆ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰੇ ਜੀ।
ਅੱਛਾ, ਇੱਥੋਂ ਤਸੱਲੀ ਕਰਕੇ ਵੇਖ ਚਾਕ ਕੇ ਖੜੇ ਹਨਾ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ।
ਹਾਂਜੀ, ਆਪਣੀ ਇੱਥੋਂ ਤਸੱਲੀ ਕਰਕੇ ਖੜੇ ਜੀ। ਬਸ ਬਸ ਬਸ। ਬਾਕੀ ਮੈਂ ਹਰ ਵੇਲੇ ਇਹੋ ਗੱਲ ਆ ਨਾ ਵੀਰ,
ਤੇ ਆਓ ਬੱਚਾ ਵੀ ਇਹਦਾ ਦੇਖ ਸਕਦੇ ਇੱਕ ਵਾਰੀ ਚੰਗੀ ਤਰ੍ਹਾਂ।
ਹਾਂਜੀ ਵੀਰ ਜੀ।
ਬਾਕੀ ਹਰ ਵੇਲੇ ਇਹੋ ਵੀਰ ਜੀ ਗੱਲ ਕਹੀ ਦੀ ਹੈ ਵੀ ਕੋਈ ਵੀ ਵੀਰ ਆ, ਸਾਈ ਪਾ ਦੇ ਭਾਵੇਂ ਦੋ ਸੌ ਜਾਂ ਚਾਰ ਸੌ, ਇੱਥੇ ਆਵੇ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ।
ਉਦਾਂ ਸਾਡੀ ਫੁੱਲ ਗਾਰੰਟੀ ਆਨਲਾਈਨ, ਪਰ ਆਪਾਂ ਪੈਸੇ ਪਾਉਣ ਤੋਂ ਬਿਨਾਂ ਲੱਦ ਕੇ ਨਹੀਂ ਭੇਜੀਦਾ।
ਅੱਛਾ, ਠੀਕ ਹੈ।
ਆ ਪਿਛਲੀ ਵੀਡੀਓ ਵੀਰ ਗਾਂ ਭੇਜਤੀ ਤਿੰਨ ਹਜ਼ਾਰ ਰੁਪਈਆ, ਬਾਅਦ 'ਚ ਫੋਨ ਨਹੀਂ ਚੁੱਕਿਆ ਉਹਨਾਂ।
ਅੱਛਾ,
ਤੇ ਇਸ ਕਰਕੇ ਆਪਾਂ ਉਦਾਂ ਡੰਗਰ ਨਹੀਂ ਇੱਥੋਂ ਲੱਦ ਕੇ ਭੇਜਣਾ। ਉਹ ਵੀ ਵੀਰ ਪੈਸੇ ਪਾ ਦੇ, ਉਹ ਉਹਨੂੰ ਭੇਜਾਂ
ਇਹ ਆ ਵੀ ਜਿਹੜਾ ਖਾਤੇ 'ਚ ਪੈਸੇ ਪਾ ਦੂਗਾ ਉਹਦਾ ਭੇਜ ਦੋਗੇ, ਜੇ ਕਿਸੇ ਨੇ ਨਹੀਂ ਪਾਉਣੇ ਉਹ ਆਪਣੀ ਗੱਡੀ ਲੈ ਕੇ ਆ ਜੇ।
ਆਪਣੀ ਉਧਰੋਂ ਗੱਡੀ ਲੈ ਆਵੇ। ਸਾਈ ਬੇਸ਼ੱਕ ਸਾਨੂੰ ਦੋ ਸੌ ਪਾ ਦੇ, ਤਿੰਨ ਸੌ ਪਾ ਦੇ, ਤੀਜੇ ਦਿਨ ਆ ਜੇ, ਚੌਥੇ ਦਿਨ ਆ ਜੇ, ਆਪਾਂ ਡੰਗਰ ਨਹੀਂ ਵੇਚਾਂਗੇ।
ਅੱਛਾ ਅੱਛਾ,
ਪਰ ਇਹ ਆ ਵੀ ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਪੈਸੇ ਪਵਾਊਗਾ, ਫਿਰ ਡੰਗਰ ਭੇਜਾਂਗੇ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।